ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਸ਼ੁਭਕਰਨ ਦਾ ਪੋਸਟਮਾਰਟਮ ਕੱਲ ਦੇਰ ਰਾਤ ਹੋ ਚੁੱਕਿਆ ਸੀਗਾ, ਸੋ ਉਸ ਤੋਂ ਬਾਅਦ ਤਸਵੀਰਾਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੜਕਸਾਰ ਦੀਆਂ ਤਸਵੀਰਾਂ ਨੇ। ਸੋ ਸ਼ੁਭਕਰਨ ਦੀ ਮ੍ਰਿਤਕ ਦੇਹ ਲੈਣ ਦੇ ਲਈ ਸ਼ੁਭਕਰਨ ਦਾ ਪਰਿਵਾਰ ਜਿਹੜਾ ਇੱਥੇ ਪਹੁੰਚ ਚੁੱਕਿਆ ਹੈਗਾ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ। ਸੋ ਪੁਲਿਸ ਮੁਲਾਜ਼ਮ ਇੱਥੇ ਤੈਨਾਤ ਨੇ। ਸੋ ਦੇਰ ਰਾਤ ਜਿਹੜਾ ਹੈਗਾ ਸ਼ੁਭਕਰਨ ਦਾ ਮ੍ਰਿਤਕ ਦੇਹ ਦਾ ਜਦੋਂ ਪੋਸਟਮਾਰਟਮ ਕਰਨਾ ਸੀ, ਉਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਇੱਕਦਮ ਜਿਹੜੀ ਹੈ ਹਲਚਲ ਉਹ ਸ਼ੁਰੂ ਹੋ ਗਈ ਸੀਗੀ। ਕਿਸਾਨ ਆਗੂ ਵੱਡੇ ਪੱਧਰ ਤੇ ਇੱਥੇ ਜੁੜਨੇ ਸ਼ੁਰੂ ਹੋ ਗਏ ਸੀਗੇ। ਸੋ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਪੁਲਿਸ ਤੇ ਸਰਕਾਰ, ਜਿਹੜੀ ਸਰਕਾਰ ਦੀ ਤੇ ਕਿਸਾਨਾਂ ਦੀ ਸਹਿਮਤੀ ਉਹ ਬਣ ਚੁੱਕੀ ਸੀਗੀ। ਉਸ ਤੋਂ ਬਾਅਦ ਹੀ ਜਿਹੜਾ ਪੋਸਟਮਾਰਟਮ ਹੋਇਆ, ਦੇਰ ਰਾਤ FIR ਹੋਈ, ਦੇਰ ਰਾਤ ਹੀ ਸਾਰਾ ਪੋਸਟਮਾਰਟਮ ਕੀਤਾ ਗਿਆ। ਪਰ ਇੱਕ ਵਾਰੀ ਸ਼ੁਭਕਰਨ ਦੇ ਪੋਸਟਮਾਰਟਮ ਤੋਂ ਪਹਿਲਾਂ CT scan ਸ਼ੁਭਕਰਨ ਦੀ ਮ੍ਰਿਤਕ ਦੇਹ ਦਾ ਕਰਾਇਆ ਗਿਆ। ਉਸ ਤੋਂ ਬਾਅਦ ਹੀ ਜਿਹੜਾ ਹੈਗਾ ਸ਼ੁਭਕਰਨ ਦਾ ਪੋਸਟਮਾਰਟਮ ਕੀਤਾ ਗਿਆ। ਸੋ ਇਹ ਤਸਵੀਰਾਂ ਨੇ ਇਸ ਟਾਈਮ ਦੀਆਂ, ਕਿਉਂਕਿ ਅੱਜ ਤਕਰੀਬਨ 8, 8:30 ਵਜੇ ਇੱਥੋਂ ਸ਼ੁਭਕਰਨ ਦੀ ਬੋਡੀ ਹੈ ਉਹ ਖਨੌਰੀ ਬਾਰਡਰ ਦੇ ਲਈ ਜਿਹੜੀ ਹੈ ਰਵਾਨਾ ਕੀਤੀ ਜਾਊਗੀ। ਸੋ ਕਿਤੇ ਨਾ ਕਿਤੇ ਸ਼ੁਭਕਰਨ ਨੂੰ ਜਿਹੜਾ ਹੈ ਉੱਥੇ ਸ਼ਰਧਾਂਜਲੀ ਵੀ ਦਿੱਤੀ ਜਾਊਗੀ। ਜਥੇਬੰਦੀਆਂ ਦੇ ਕਹਿੰਦੇ ਸੰਗਤਾਂ ਦੇ ਵਿੱਚ ਮ੍ਰਿਤਕ ਦੇਹ ਰੱਖੀ ਜਾਊਗੀ। ਸੋ ਉਸ ਤੋਂ ਬਾਅਦ ਸ਼ੁਭਕਰਨ ਦਾ ਤਕਰੀਬਨ 3 ਵਜੇ ਉਹਨਾਂ ਦੇ ਜੱਦੀ ਪਿੰਡ ਸੰਸਕਾਰ ਕੀਤਾ ਜਾਊਗਾ। ਸੋ ਸੀਨੀਅਰ ਲੀਡਰਸ਼ਿਪ ਜਿਹੜੀ ਕਿਸਾਨ ਆਗੂ ਦੀ, ਉਹ ਵੀ ਇੱਥੇ ਪਹੁੰਚੀ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਅਤੇ ਹੋਰ ਕਿਸਾਨ ਆਗੂ ਪਟਿਆਲਾ ਵਿਖੇ ਪਹੁੰਚੇ ਹੋਏ ਨੇ। ਸੋ ਤਕਰੀਬਨ 8, 8:30 ਵਜੇ ਦਾ ਟਾਈਮ ਜ਼ਰੂਰ ਰੱਖਿਆ ਗਿਆ ਹੈਗਾ ਕਿ ਇਸੀ ਟਾਈਮ ਜਿਹੜਾ ਹੈਗਾ ਇੱਥੋਂ ਮ੍ਰਿਤਕ ਦੇਹ ਹੈ ਜਿਹੜੀ ਸ਼ੁਭਕਰਨ ਦੀ ਮ੍ਰਿਤਕ ਦੇਹ, ਉਸ ਨੂੰ ਜਿਹੜਾ ਕਿ ਖਨੌਰੀ ਬਾਰਡਰ ਦੇ ਉੱਤੇ ਲਿਜਾਇਆ ਜਾਊਗਾ। ਤਕਰੀਬਨ ਜਿਹੜਾ 2 ਘੰਟੇ ਦਾ ਰਸਤਾ ਵੀ ਹੈਗਾ। ਸੋ ਉਸ ਤੋਂ ਬਾਅਦ ਸ਼ੁਭਕਰਨ ਦੀ ਬੋਡੀ ਉੱਥੇ ਰੱਖ ਕੇ, ਉੱਤੇ ਝੰਡਾ ਪਾ ਕੇ ਪੂਰੇ ਸਨਮਾਨ ਦੇ ਨਾਲ ਸ਼ਹੀਦ ਦੀ ਦਰਸ਼ਨਾਂ ਦੇ ਲਈ ਪਵਿੱਤਰ ਦੇਹ ਕਿਸਾਨ ਅੰਦੋਲਨ ਜਿੱਥੇ ਚੱਲ ਰਿਹਾ ਸੀਗਾ ਉੱਥੇ ਰੱਖੀ ਜਾਊਗੀ। ਸੋ ਉਸ ਤੋਂ ਬਾਅਦ ਸ਼ੁਭਕਰਨ ਦੇ ਜਿਹੜੇ ਪਿੰਡ ਜਾ ਕੇ 3 ਵਜੇ ਤਕਰੀਬਨ ਸੰਸਕਾਰ ਕੀਤਾ ਜਾਊਗਾ। ਇੱਕ ਜਿਹੜੀ FIR ਦਾ ਪੇਚ ਜ਼ਰੂਰ ਫਸਿਆ ਹੋਇਆ ਸੀਗਾ, ਉਹ ਕਿਤੇ ਨਾ ਕਿਤੇ ਤਾਣਾ ਸੁਲਝ ਗਿਆ ਹੈਗਾ। ਸੋ ਵੱਡੀ ਖਬਰ ਇਹੀ ਨਿਕਲ ਕੇ ਆ ਰਹੀ ਹੈਗੀ ਹੈ। ਸੋ ਇੱਕ ਹੋਰ ਅਪਡੇਟ ਇਹਦੇ 'ਚ ਸੀਗੀ ਕਿ ਸ਼ੁਭਕਰਨ ਦੇ ਪਰਿਵਾਰਕ ਇੱਕ ਮੈਂਬਰ ਨੂੰ ਨੌਕਰੀ ਦਾ ਜਿਹੜਾ ਸਰਕਾਰ ਨੇ ਐਲਾਨ ਕੀਤਾ ਸੀਗਾ, 1 ਕਰੋੜ ਦੀ ਮਾਲੀ ਰਾਸ਼ੀ ਹੈ ਜਿਹੜੀ ਉਹ ਸਰਕਾਰ ਵੱਲੋਂ ਜ਼ਰੂਰ ਐਲਾਨ ਜਿਹੜਾ ਕੀਤਾ ਗਿਆ ਸੀ। ਇੱਥੇ ਪਹਿਲਾਂ ਹੀ ਸਹਿਮਤੀ ਬਣੀ ਹੋਈ ਸੀਗੀ, ਪਰ ਕਿਤੇ ਨਾ ਕਿਤੇ ਜਿਹੜਾ ਸ਼ੁਭਕਰਨ ਦਾ ਪੋਸਟਮਾਰਟਮ ਲੈ ਕੇ ਇਹ ਪੇਚ ਫਸਦੇ ਹੋਏ ਨਜ਼ਰ ਆ ਰਹੇ ਸੀ ਕਿ ਕੱਲ ਦੇਰ ਰਾਤ ਹੀ ਇੱਕਦਮ ਸਾਰਾ ਕੁਝ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਕਰਨਾ ਪਿਆ ਹੈਗਾ। ਆਖਿਰਕਾਰ ਜਿਹੜਾ ਹੈਗਾ ਅੱਠਵੇਂ ਦਿਨ ਸ਼ੁਭਕਰਨ ਦੇ ਜਿਹੜਾ ਹੈਗਾ ਪੋਸਟਮਾਰਟਮ ਕਰਤਾ ਗਿਆ ਹੈਗਾ। ਸੋ ਅੱਜ ਜਿਹੜਾ ਤਕਰੀਬਨ 8 ਵਜੇ ਪੂਰੀ ਹਲਚਲ ਇੱਥੇ ਦੇਖਣ ਨੂੰ ਮਿਲ ਰਹੀ ਹੈਗੀ ਆ। ਪੁਲਿਸ ਪਾਰਟੀ ਜਿਹੜੀ ਹੈਗੀ ਆ ਬੈਰੀਕੇਡਿੰਗ ਕਰਕੇ ਜਿਹੜੇ ਰੱਖੀ ਗਈ ਹੈਗੀ ਆ ਕਿ ਹਰ ਇੱਕ ਜਗ੍ਹਾ ਤੇ ਜਿਹੜੀ ਹੈ ਪੈਣੀ ਨਜ਼ਰ ਪੁਲਿਸ ਵੱਲੋਂ ਰੱਖੀ ਗਈ ਆ। ਸਰਵੇਲੈਂਸ ਟੀਮ ਜਿਹੜੀ ਉੱਥੇ ਲੱਗੀ ਹੋਈ ਹੈਗੀ ਆ, ਉੱਥੇ ਕੈਮਰੇ ਲੱਗੇ ਹੋਏ ਨੇ, ਸੀਸੀਟੀਵੀ ਕੈਮਰੇ ਜ਼ਰੂਰ ਲੱਗੇ ਹੋਏ ਨੇ। ਸੋ ਕਿਤੇ ਨਾ ਕਿਤੇ ਹਰ ਇੱਕ ਪਾਸੇ ਜਿਹੜੀ ਹੈਗੀ ਆ ਪੁਲਿਸ ਨੇ ਪੈਣੀ ਨਜ਼ਰ ਬਣਾ ਕੇ ਰੱਖੀ ਹੋਈ ਹੈ।
ਆਪਾਂ ਰਜਿੰਦਰਾ ਹਸਪਤਾਲ ਦੇ ਵਿੱਚੋਂ ਲੈ ਕੇ ਜਾਂਦੇ ਹਾਂ ਸ਼ੁਭਕਰਨ ਨੂੰ। ਇਹਨੂੰ ਆਪਾਂ ਜਿੱਥੇ ਉੱਥੇ ਖਨੌਰੀ ਮੋਰਚੇ ਦੇ ਵਿੱਚ ਲਿਜਾ ਕੇ ਲਗਭਗ ਅਸੀਂ 2:30 ਵਜੇ ਨੂੰ ਪਿੰਡ ਬੱਲੋ ਦੇ ਵਿੱਚ ਸੰਸਕਾਰ ਵੇਲੇ ਨੂੰ ਪਹੁੰਚਾਂਗੇ। ਜਿੰਨੇ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਹੜੇ ਵੀ ਕੋਈ ਚੌਂਕ ਹੈ ਜਿੱਥੇ ਵੀ ਕਿਸੇ ਨੇ ਦਰਸ਼ਨ ਕਰਨੇ ਆ, ਤਾਂ ਅਸੀਂ ਰੂਟ ਖਨੌਰੀ ਤੋਂ ਪਾ ਦਿਆਂਗੇ ਕਿ ਜਿਹੜਾ ਆਪਣਾ ਸੰਗਰੂਰ ਬਰਨਾਲਾ ਤਪਾ, ਤਪੇ ਤੋਂ ਨਾਲ ਪਿੰਡ ਬੱਲੋ ਹੈ, ਉੱਥੇ ਜਾ ਕੇ ਪਿੰਡ ਦੇ ਵਿੱਚ ਸੰਸਕਾਰ ਅਸੀਂ 2:30 ਵਜੇ ਨੂੰ ਕੀਤਾ ਜਾਊਗਾ। ਹੁਣ ਕਿਹੜਾ ਅਸੀਂ ਖਨੌਰੀ ਬਾਰਡਰ ਤੇ ਲੈ ਕੇ ਜਾਣਾ। ਬਸ ਉੱਥੇ ਦਰਸ਼ਨ ਕਰਵਾ ਕੇ ਸਾਰਿਆਂ ਨੂੰ, ਜਿੰਨੇ ਕਿ ਸਾਨੂੰ 1.5-2 ਘੰਟੇ ਲੱਗ ਜਾਣੇ ਖਨੌਰੀ ਜਾਣ ਦੇ, ਘੰਟਾ ਉੱਥੇ ਰੱਖ ਕੇ ਫਿਰ ਅਸੀਂ ਦਰਸ਼ਨ ਕਰਕੇ, ਬੋਲ ਕੇ, ਸ਼ਰਧਾਂਜਲੀ ਭੇਟ ਕਰਕੇ ਫਿਰ ਉੱਥੇ ਖਨੌਰੀ ਜਾਣਾ।
ਤਸਵੀਰਾਂ, ਪਰਿਵਾਰ ਵੀ ਵਿੱਚ ਬੈਠਾ ਹੈਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਜਿਹੜਾ ਹੈਗਾ ਐਂਬੂਲੈਂਸ ਦੇ ਵਿੱਚ ਜ਼ਰੂਰ ਰੱਖੀ ਹੋਈ ਹੈਗੀ ਆ। ਸੋ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਤੁਸੀਂ ਦੇਖ ਸਕਦੇ ਹੋ, ਪਰਿਵਾਰ ਮੈਂਬਰ ਨੇ ਉਹ ਵੀ ਨਾਲ ਬੈਠੇ ਨੇ। ਸੋ ਮ੍ਰਿਤਕ ਦੇਹ ਨੂੰ ਝੰਡੇ ਦੇ ਵਿੱਚ ਜਿਹੜਾ ਹੈਗਾ ਕਿਸਾਨੀ ਝੰਡੇ ਦੇ ਵਿੱਚ ਜਿਹੜਾ ਰੱਖਿਆ ਗਿਆ ਹੈਗਾ, ਕਿਸਾਨੀ ਝੰਡੇ ਦੇ ਵਿੱਚ ਲਪੇਟ ਕੇ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਦੇ ਵਿੱਚ ਜਿਹੜਾ ਲਿਜਾਇਆ ਗਿਆ। ਕਿਸਾਨੀ ਝੰਡੇ ਦੇ ਨਾਲ ਲਪੇਟਿਆ ਹੋਏਗਾ, ਫੁੱਲਾਂ ਦੇ ਹਾਰ ਪਾਏ ਹੋਏ ਨੇ। ਸਨਮਾਨ ਪੂਰਾ ਜਿਹੜਾ ਇੱਕ ਪ੍ਰੋਟੋਕਾਲ ਹੈਗਾ, ਸਨਮਾਨ ਕੀਤਾ ਗਿਆ ਹੈਗਾ ਇਸ ਵੀਰ ਦਾ। ਸੋ ਇਸ ਮ੍ਰਿਤਕ ਦੇਹ ਨੂੰ ਜਿਹੜਾ ਹੈਗਾ ਉਸੀ ਸਨਮਾਨ ਦੇ ਨਾਲ, ਉਸੀ ਇੱਜ਼ਤ ਦੇ ਨਾਲ, ਉਸੀ ਪਿਆਰ, ਉਸੀ ਸਤਿਕਾਰ ਦੇ ਨਾਲ ਕਿਸਾਨ ਵੀਰਾਂ ਵੱਲੋਂ ਕਿਸਾਨੀ ਅੰਦੋਲਨ ਦੇ ਵਿੱਚ ਹੋਏ ਸ਼ਹੀਦ ਜਿਹੜਾ ਹੈਗਾ ਸ਼ਹੀਦ ਵੀਰ ਨੂੰ ਜਿਹੜਾ ਹੈਗਾ ਇੱਥੋਂ ਪਟਿਆਲਾ ਦੇ ਮੋਰਚਰੀ ਦੇ। ਸੋ ਇਹ ਤਾਂ ਸਿੱਧੀਆਂ ਤਸਵੀਰਾਂ ਨੇ। ਸੋ ਪਰਿਵਾਰਕ ਮੈਂਬਰ ਨਾਲ ਬੈਠੇ ਨੇ। ਸੋ ਐਂਬੂਲੈਂਸ ਦੇ ਵਿੱਚ ਇੱਥੇ ਜਿਹੜਾ ਹੈਗਾ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਇੱਥੋਂ ਲਿਜਾਇਆ ਜਾ ਰਿਹਾ ਹੈਗਾ। ਕਿਸਾਨ ਆਗੂ ਵੀ ਨੇ। ਸੋ ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ ਕਿ ਖਨੌਰੀ ਬਾਰਡਰ ਮ੍ਰਿਤਕ ਦੇਹ ਨੂੰ ਲਿਜਾਇਆ ਜਾਊਗਾ। ਸੋ ਇਹ ਤਸਵੀਰਾਂ ਨੇ, ਕਿਉਂਕਿ ਲਗਾਤਾਰ ਕਿਸਾਨਾਂ ਵੱਲੋਂ ਤੇ ਠਿੱਕਰੀ ਪਹਿਰਾ ਲਗਾਇਆ ਗਿਆ ਸੀਗਾ, ਲਗਾਤਾਰ ਕਿਸਾਨਾਂ ਵੱਲੋਂ ਠਿੱਕਰੀ ਪਹਿਰਾ ਲਗਾਇਆ ਸੀਗਾ, ਮ੍ਰਿਤਕ ਦੇਹ ਦੀ ਜਿਹੜੀ ਹੈ ਉਹ ਰਾਖੀ ਕੀਤੀ ਜਾ ਰਹੀ ਸੀਗੀ। ਸੋ FIR ਹੋਣ ਤੋਂ ਬਾਅਦ ਜਿਹੜਾ ਹੈਗਾ ਕੱਲ ਦੇਰ ਰਾਤ ਪੋਸਟਮਾਰਟਮ ਹੋਇਆ। ਪੋਸਟਮਾਰਟਮ ਹੋਣ ਤੋਂ ਬਾਅਦ ਅੱਜ ਜਿਹੜਾ ਤੜਕਸਾਰ ਦੀਆਂ ਤਸਵੀਰਾਂ ਨੇ ਪਟਿਆਲਾ ਦੀ ਰਜਿੰਦਰਾ ਹਸਪਤਾਲ ਤੋਂ ਪੂਰੇ ਸਨਮਾਨ ਦੇ ਨਾਲ ਮ੍ਰਿਤਕ ਕਿਸਾਨ ਵੀਰ ਸ਼ੁਭਕਰਨ ਦੀ ਮ੍ਰਿਤਕ ਦੇਹ ਪੂਰੇ ਸਨਮਾਨ ਦੇ ਨਾਲ, ਪੂਰੇ ਇੱਜ਼ਤ ਦੇ ਨਾਲ, ਪੂਰੇ ਤੁਸੀਂ ਦੇਖ ਸਕਦੇ ਹੋ ਕਿਉਂਕਿ ਝੰਡਾ ਉਹਨਾਂ ਦੇ ਮ੍ਰਿਤਕ ਦੇਹ ਦੇ ਉੱਤੇ ਝੰਡਾ ਲਗਾਇਆ ਗਿਆ। ਝੰਡੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਹਾਰ ਪਾਏ ਹੋਏ ਨੇ। ਸੋ ਇਹ ਉਹੀ ਸ਼ੁਭਕਰਨ ਹੈ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ ਔਰ ਕਿਸਾਨ ਅੰਦੋਲਨ 'ਚ ਸ਼ਹੀਦ ਹੋਏ ਇਸ ਮ੍ਰਿਤਕ ਦੇਹ ਨੂੰ ਜਿਹੜਾ ਹੈਗਾ ਕਿਸਾਨਾਂ ਵੱਲੋਂ ਰਿਸੀਵ ਕੀਤਾ ਗਿਆ ਹੈਗਾ ਔਰ ਮ੍ਰਿਤਕ ਦੇਹ ਦੇ ਨਾਲ ਪਰਿਵਾਰਕ ਮੈਂਬਰ ਨੇ ਰਜਿੰਦਰਾ ਹਸਪਤਾਲ ਤੋਂ ਜਿਹੜਾ ਕਿਸਾਨ ਵੀਰ ਨੇ ਉਹਨੂੰ ਉਹ ਮ੍ਰਿਤਕ ਦੇਹ ਨੂੰ ਲੈ ਕੇ ਜਾ ਰਹੇ।